ਪਰ ਕਬੱਡੀ ਦੇ ਵਿੱਚ ਜਿਹੜੇ ਤਕੜੇ ਟੂਰਨਾਮੈਂਟ ਚੱਲਣੇ ਸੀ ਬਾਈ, ਉਹ ਇਸ ਟਾਈਮ ਹੋ ਚੁੱਕੇ ਆ ਸਮਾਪਤ। ਇਹਨਾਂ ਵਿੱਚ ਇੱਕ ਦੋ ਟੂਰਨਾਮੈਂਟ ਬਚੇ ਆ, ਜਿਹੜੇ ਤਕੜੇ ਤੋਂ ਤਕੜਾ ਟੂਰਨਾਮੈਂਟ ਹਰ ਸਾਲ ਹੁੰਦਾ, ਜਿਹਦੇ ਵਿੱਚ ਪਹਿਲਾ ਟੂਰਨਾਮੈਂਟ ਬਈ 1 ਅਪ੍ਰੈਲ ਨੂੰ ਕਹਿੰਦੇ ਲੰਡੇਕੇ ਦਾ ਟੂਰਨਾਮੈਂਟ, ਜਿੱਥੇ ਮੈਂ ਕਹਿੰਦਾ ਬੈਸਟਾਂ ਨੂੰ ਬੁਲਟ ਮਿਲਣੇ ਆ ਤੇ ਪਹਿਲਾ ਇਨਾਮ ਸ਼ਾਇਦ ਉਹਦਾ ਕਹਿੰਦੇ 5 ਲੱਖ ਰੁਪਈਆ। ਤੇ ਉਮੀਦ ਆ ਸ਼ੀਲੂ ਭਰਾ ਦੀ ਵੀ ਅਪਡੇਟ ਆ, ਸ਼ਾਇਦ ਉਹ ਟੂਰਨਾਮੈਂਟ ਖੇਡ ਸਕਦਾ। ਬੜੇ ਲੋਕਾਂ ਦੀ ਇੱਕ ਹੁੰਦਾ ਵਾ ਕਿ Shillu Balhara ਕਦੋਂ ਖੇਡੂਗਾ। ਬਾਈ ਪਹਿਲਾਂ ਤਾਂ ਤੁਹਾਨੂੰ ਵੀ ਪਤਾ, ਮੈਂ ਕਹਿੰਦਾ ਇਸ ਟਾਈਮ ਕਸ਼ਮੀਰ ਦੇ ਠੰਡੇ ਇਲਾਕਿਆਂ ਦੇ ਵਿੱਚ ਯਾਰ ਘੁੰਮਦਾ ਪਿਆ ਤੇ ਹਰ ਇੱਕ ਦੇ ਦਿਲ ਦੇ ਵਿੱਚ ਰੀਝ ਹੁੰਦੀ ਆ ਬਈ ਮੈਂ ਚੰਗੀਆਂ ਤੋਂ ਚੰਗੀਆਂ ਜਗ੍ਹਾ ਦੇ ਵਿੱਚ ਘੁੰਮ ਕੇ ਆਵਾਂ। ਰਾਮ ਰਾਮ ਬਾਈ, ਰਾਮ ਰਾਮ। ਤੇ ਇਸ ਟਾਈਮ ਲੱਗਦਾ ਵਾ ਸ਼ੀਲੂ 1 ਅਪ੍ਰੈਲ ਦੇ ਵਿੱਚ ਪੰਜਾਬ ਦਾ ਟੂਰਨਾਮੈਂਟ ਲੰਡੇਕੇ ਵਾਲਾ ਖੇਡ ਸਕਦਾ। ਬਾਕੀ ਬਾਈ ਤੁਹਾਨੂੰ ਵੀ ਪਤਾ, ਆਪਾਂ ਐਵੇਂ ਨਹੀਂ ਕਹਿੰਦੇ ਹੁੰਦੇ ਬਈ ਯਾਰ ਖੇਡੂਗਾ ਹੀ ਖੇਡੂਗਾ, ਕਿਉਂਕਿ ਆਪ ਨੂੰ ਇੰਨੀ ਜ਼ਿਆਦਾ ਅਪਡੇਟ ਨਹੀਂ ਹੁੰਦੀ, ਪਰ ਲੱਗਦਾ ਵਾ ਸ਼ੀਲੂ ਲੰਡੇਕੇ ਦਾ ਟੂਰਨਾਮੈਂਟ ਖੇਡੂ। ਜੇ ਲੰਡੇਕੇ ਦਾ ਟੂਰਨਾਮੈਂਟ ਨਹੀਂ ਖੇਡਦਾ, ਫਿਰ ਭੁਲੱਥ ਵਾਲਾ ਤਾਂ ਹੈਗਾ ਹੀ ਹੈ ਬਾਈ। अभी तो घूम फिर के आया है, मौज मस्ती करके। ਹਾਂ ਬਿਲਕੁਲ ਬਾਈ, ਜ਼ਿੰਦਗੀ ਦੇ ਵਿੱਚ ਯਾਰ ਮੌਜ ਮਸਤੀ ਨਾ ਕੀਤੀ ਤਾਂ ਫਿਰ ਜ਼ਿੰਦਗੀ ਜੀਣ ਦਾ ਕੀ ਫਾਇਦਾ? ਮੈਂ ਕਹਿੰਦਾ ਯਾਰ ਜ਼ਿੰਦਗੀ ਦੇ ਵਿੱਚ ਪੈਸਾ ਜਿੰਨਾ ਮਰਜ਼ੀ ਕਮਾ ਲਓ, ਪਰ ਦਿਲ ਦੇ ਵਿੱਚ ਜਿਹੜੀਆਂ ਰੀਝਾਂ ਹੁੰਦੀਆਂ ਨਾ ਯਾਰ, ਮੈਂ ਆਹ ਗੱਡੀ ਲੈਣੀ, ਮੈਂ ਇੱਥੇ ਘੁੰਮ ਕੇ ਆਉਣਾ, ਮੈਂ ਹਰ ਟਾਈਮ ਘੁੰਮਦੇ ਰਹਿਣਾ, ਉਹ ਬਹੁਤ ਜ਼ਰੂਰੀ ਆ। ਤੇ ਜੇ ਆਪਾਂ ਪੈਸਾ ਹੀ ਕਮਾਉਂਦੇ ਰਹੇ ਯਾਰ, ਫੇਰ ਫਾਇਦਾ ਕੀ? ਫਿਰ ਜ਼ਿੰਦਗੀ ਜੀਣ ਦਾ ਕੀ ਫਾਇਦਾ ਬਾਈ? ਜੇ ਪੈਸਾ ਕਮਾ ਕੇ ਆ ਇਕੱਠੇ ਕਰਕੇ ਆਪਣੇ ਜਵਾਕਾਂ ਵਾਸਤੇ ਰੱਖਤਾ, ਪਤਾ ਨਹੀਂ ਜਵਾਕਾਂ ਨੇ ਕੱਲ੍ਹ ਨੂੰ ਪਾਲਣਾ ਵੀ ਹੈ ਜਾਂ ਨਹੀਂ ਪਾਲਣਾ, ਇਹ ਤਾਂ ਤੁਸੀਂ ਵੀ ਜਾਣਦੇ ਆ ਬਾਈ। ਤੇ ਜ਼ਰੂਰ ਮੈਂ ਕਹਿੰਦਾ ਘੁੰਮ ਕੇ ਫਿਰ ਕੇ ਆਇਆ ਵਾ ਤੇ ਠੰਡੇ ਇਲਾਕਿਆਂ ਦੇ ਵਿੱਚ ਆਇਆ। ਗੌਰਵ ਬਾਈ ਹੈਲੋ। ਤੇ ਇਸ ਟਾਈਮ ਲੱਗਦਾ ਵਾ ਬਈ ਲੰਡੇਕਿਆਂ ਵਾਲਾ ਟੂਰਨਾਮੈਂਟ ਖੇਡੂ, ਨਹੀਂ ਤਾਂ ਪੰਜਾਬ ਦੇ ਵਿੱਚ ਇਸ ਟਾਈਮ ਤੁਹਾਨੂੰ ਵੀ ਪਤਾ ਬਾਈ, ਬਾਹਰਲੇ ਕੰਟਰੀਆਂ ਦੇ ਵਿੱਚ ਸਾਰੇ ਪਲੇਅਰ ਤਕੜੇ ਤੋਂ ਤਕੜੇ ਚਲੇ ਗਏ ਆ ਤੇ ਸ਼ੀਲੂ ਵੀ ਇੱਥੇ ਰਹਿ ਗਿਆ। ਬਸ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੀਲੂ ਵੀ ਕਹਿੰਦੇ ਬਾਹਰਲੇ ਦੇਸ਼ਾਂ ਦੇ ਵਿੱਚ ਧੱਕ ਪਾਊਗਾ। ਤੇ 22-23 ਅਪ੍ਰੈਲ ਦਾ ਸ਼ਾਇਦ ਟੂਰਨਾਮੈਂਟ ਆ ਪਰਥ ਦਾ, ਜਿਹੜੇ ਟੂਰਨਾਮੈਂਟ ਦੇ ਵਿੱਚ ਜਾਂਦੇ ਹੀ ਕਹਿੰਦੇ ਧੱਕ ਪਾਣੀ ਆ। ਤੇ ਬਾਈ ਉੱਥੋਂ ਦੇ ਟੂਰਨਾਮੈਂਟ ਤਾਂ ਤੁਹਾਨੂੰ ਵੀ ਪਤਾ ਨਜ਼ਾਰਾ ਆ ਜਾਂਦਾ ਬਾਈ ਜਦੋਂ ਟੱਕਰਾਂ ਫਸਦੀਆਂ ਬਾਈ। ਕੋਈ ਮਾੜਾ ਪਲੇਅਰ ਤਾਂ ਉੱਥੇ ਪਹੁੰਚਿਆ ਹੀ ਨਹੀਂ ਹੁੰਦਾ ਬਾਈ। ਜਿਹੜੇ ਮੈਂ ਕਹਿੰਦਾ ਪ੍ਰਮੋਟਰ ਹੁੰਦੇ, ਉਹ ਤਕੜੇ ਤੋਂ ਤਕੜਾ ਪਲੇਅਰ ਪੰਜਾਬ ਦੇ ਵਿੱਚੋਂ ਚੱਕ ਕੇ ਕਹਿੰਦੇ ਜਹਾਜ਼ ਦੀ ਸੈਰ ਕਰਾ ਦਿੰਦੇ ਆ। ਤੇ ਜੇ ਲੰਡੇਕਿਆਂ ਦਾ ਟੂਰਨਾਮੈਂਟ ਨਹੀਂ ਖੇਡਦਾ, ਫਿਰ ਬਾਈ ਇੱਕੋ ਹੀ ਟੂਰਨਾਮੈਂਟ ਬਚਿਆ, ਭੁਲੱਥ ਦਾ ਟੂਰਨਾਮੈਂਟ, ਜਿਹੜਾ ਮੈਂ ਕਹਿੰਦਾ ਇੰਡੀਆ ਦਾ ਸਭ ਤੋਂ ਮੰਨਿਆ ਪਰਮੰਨਿਆ ਟੂਰਨਾਮੈਂਟ ਆ। ਸ਼ੀਲੂ ਕਾਲਾ ਬਾਗਲ, ਕੀ ਹਾਲ ਹੈ ਬਾਈ ਕਾਲੇ? ਤੇ ਮੈਂ ਕਹਿੰਦਾ ਹੁਣ ਉਹ ਟੂਰਨਾਮੈਂਟ ਦੀ ਬੜੇ ਲੋਕਾਂ ਨੂੰ ਇੰਤਜ਼ਾਰ ਆ। 22-23 को खेल कर ही बाहर ਜਾਊਗਾ ਸ਼ੀਲੂ। ਬਾਈ 23 ਕੋ, 23 ਕੋ ਕਿਹੜਾ ਟੂਰਨਾਮੈਂਟ ਆ ਬਾਈ? 23 ਵਾਲਾ ਕਿਹੜਾ ਟੂਰਨਾਮੈਂਟ ਆ? ਤੇ ਬਸ ਇੱਕ ਅੱਧਾ ਮੈਚ ਨਾ ਖੇਡੂਗਾ, ਪਰ ਬਾਹਰਲੇ ਦੇਸ਼ਾਂ ਦੇ ਵਿੱਚ ਨਜ਼ਾਰੇ ਕਹਿੰਦੇ ਪੂਰੀ ਧੱਕ ਪਾਉਣਗੇ। ਬੜੇ ਤਕੜੇ ਤੋਂ ਤਕੜਾ ਪਲੇਅਰ ਆ ਬਾਈ। ਮੈਂ ਕਹਿੰਦਾ ਸ਼ੀਲੂ ਹੋ ਗਿਆ, ਸੰਨੀ ਵੀ ਕਹਿੰਦੇ ਬਾਹਰਲਾ ਖੇਡੂਗਾ। ਹਾਏ ਵੀਰੇ ਹਾਏ।
ਸਤਿ ਸ਼੍ਰੀ ਅਕਾਲ ਭੈਣੇ। ਤੇ ਜੇ ਲੰਡੇ ਵਾਲਾ ਟੂਰਨਾਮੈਂਟ ਨਹੀਂ ਖੇਡਦਾ ਬਾਈ, ਫਿਰ ਭੁਲੱਥ ਵਾਲੇ ਟੂਰਨਾਮੈਂਟ ਦੇ ਵਿੱਚ ਤਾਂ ਐਵੇਂ ਦਾ ਕੋਈ ਪਲੇਅਰ ਹੋਣਾ ਨਹੀਂ ਬਾਈ ਜਿਹੜਾ ਨਾ ਖੇਡੇ। ਤੇ ਭੁਲੱਥ ਦੇ ਵਿੱਚ ਤਾਂ ਬਾਈ ਤੁਹਾਨੂੰ ਵੀ ਪਤਾ ਉਹ ਟੂਰਨਾਮੈਂਟ ਦਾ ਬਜਟ ਬਹੁਤ ਉੱਪਰ ਆ ਬਾਈ। ਪੰਜਾਬ ਦੇ ਵਿੱਚ ਸਭ ਤੋਂ ਤਕੜਾ ਬਜਟ ਵਾਲਾ ਟੂਰਨਾਮੈਂਟ ਕਰਾਇਆ ਜਾਂਦਾ ਉਹ, ਤੇ ਜਿਹਦੇ ਵਿੱਚ ਹਰ ਇੱਕ ਟੂਰਨਾਮੈਂਟ ਦਾ ਤਗੜੇ ਤੋਂ ਤਗੜਾ ਪਲੇਅਰ ਖੇਡੂਗਾ, ਹਰ ਇੱਕ ਤਗੜੀ ਤੋਂ ਤਗੜੀ ਕਲੱਬ ਖੇਡੂਗੀ। ਕੀ ਹਾਲ ਆ ਵੀਰੇ? ਬਹੁਤ ਵਧੀਆ ਬਾਈ, ਤੁਸੀਂ ਸੁਣਾਓ? ਬੜੇ ਦਿਨ ਹੋ ਗਏ ਲਾਈਵ ਨਹੀਂ ਕੀਤਾ ਸੀ ਤੇ ਬੜੇ ਭਰਾਵਾਂ ਦੇ ਫੋਨ ਵੀ ਆਏ ਕਿ ਬਾਈ ਸ਼ੀਲੂ ਦੀ ਕੀ ਅਪਡੇਟ ਆ। ਬਾਈ ਦੋ ਹੀ ਪੰਜਾਬ ਦੇ ਤਗੜੇ ਟੂਰਨਾਮੈਂਟ ਬਚੇ ਆ ਜਿਹਦੇ ਵਿੱਚ ਉਮੀਦ ਆ ਸ਼ੀਲੂ ਖੇਡੇ। ਜਿਹੜਾ ਭੁਲੱਥ ਵਾਲਾ ਟੂਰਨਾਮੈਂਟ ਆ ਉਹ ਤਾਂ ਸ਼ਾਇਦ ਭੁਲੱਥ ਦੀ ਟੀਮ ਬਣੂਗੀ, ਉਹਦੇ ਵਿੱਚ ਸ਼ੀਲੂ ਖੇਡੂਗਾ ਤੇ ਉਹ ਤਾਂ ਫਾਈਨਲ ਹੀ ਫਾਈਨਲ ਆ। ਪਰ ਇਸ ਤੋਂ ਪਹਿਲਾਂ ਬਸ ਇੱਕੋ ਹੀ ਟੂਰਨਾਮੈਂਟ ਆ ਬਾਈ ਜਿਹੜਾ ਇਸ ਟਾਈਮ ਲੰਡੇ ਕਿਆਂ ਵਾਲਾ ਆਉਣਾ, ਜਿਹਦੇ ਵਿੱਚ ਪਹਿਲਾ ਇਨਾਮ 5 ਲੱਖ ਰੁਪਈਆ, ਬੈਸਟਾਂ ਨੂੰ ਬੁਲਟ ਆ ਬਾਈ, ਉਹ ਟੂਰਨਾਮੈਂਟ ਸ਼ਾਇਦ ਖੇਡ ਸਕਦਾ। ਰਾਮ ਰਾਮ ਬਾਈ, ਰਾਮ ਰਾਮ ਸੁਰਿੰਦਰ ਬਾਈ, ਕੀ ਹਾਲ ਚਾਲ ਨੇ? ਤੇ ਜਿਹੜੇ ਕਹਿੰਦੇ ਆ ਬਾਈ ਟੂਰਨਾਮੈਂਟ ਦੇਖਣ ਦਾ ਸਵਾਦ ਨਹੀਂ ਆਉਂਦਾ ਜਦੋਂ ਸ਼ੀਲੂ ਦੀ ਐਂਟਰੀ ਨਾ ਹੋਵੇ, ਤੇ ਸਵਾਦ ਬਾਈ ਬੜੇ ਲੋਕਾਂ ਦੀ ਪਸੰਦ ਬਣ ਗਏ ਆ। ਕਈ ਲੋਕੀ ਤਾਂ ਐਵੇਂ ਦੇ ਕਮੈਂਟ ਕਰਦੇ ਆ ਬਾਈ ਜਦੋਂ ਸ਼ੀਲੂ ਨਹੀਂ ਖੇਡਦਾ ਤਾਂ ਸਾਡਾ ਦਿਲ ਨਹੀਂ ਕਰਦਾ ਟੂਰਨਾਮੈਂਟ ਦੇਖਣ ਲਈ। ਬਾਈ ਜਿਹੜਾ ਲੰਡੇ ਕਿਆਂ ਵਾਲਾ ਟੂਰਨਾਮੈਂਟ ਆ ਬਾਈ 1 ਅਪ੍ਰੈਲ ਨੂੰ ਆ, ਤੇ ਜਿਹੜਾ ਭੁਲੱਥ ਦਾ ਟੂਰਨਾਮੈਂਟ ਆ 12, 13, 14 ਨੂੰ ਬਈ ਅਪ੍ਰੈਲ ਦੇ ਵਿੱਚ, ਜਿਹੜਾ ਧੱਕ ਪੈਂਦੀ ਹੁੰਦੀ, ਕਿਉਂਕਿ ਸਾਰਿਆਂ ਨੂੰ ਇੰਤਜ਼ਾਰ ਹੁੰਦਾ ਬਾਈ। ਕਈ ਬੰਦਿਆਂ ਦੇ ਵੀਜ਼ੇ ਆਏ ਵੇ ਆ, ਟਿਕਟਾਂ ਲੇਟ ਕਰਾ ਲੈਂਦੇ ਬਈ ਅਸੀਂ ਭੁਲੱਥ ਵਾਲਾ ਟੂਰਨਾਮੈਂਟ ਖੇਡ ਕੇ ਜਾਵਾਂਗੇ। ਤੇ ਕਹਿੰਦੇ ਪਲੇਅਰ ਆਫ ਟੂਰਨਾਮੈਂਟ ਨੂੰ ਵੀ ਕਹਿੰਦੇ ਹਾਇਆਬੂਸਾ ਦੇਣਾ ਬਾਈ, ਗੱਡੀਆਂ ਦੇ ਬਰਾਬਰ ਤਾਂ ਬਾਈ ਹਾਇਆਬੂਸਾ ਦਾ ਰੇਟ ਆ, ਜਿਹਦਾ ਮੈਂ ਕਹਿੰਦਾ 15 ਤੋਂ 20 ਲੱਖ ਰੁਪਈਆ ਜ਼ਰੂਰ ਕਹਿੰਦੇ ਆ। 15 ਲੱਖ ਦਾ ਮੇਰੇ ਹਿਸਾਬ ਨਾਲ ਉਸ ਮੋਟਰਸਾਈਕਲ ਦੀ ਮਿਨੀਮਮ ਵੀ ਲਾਈਏ ਆਪਾਂ 20 ਕੁ ਲੱਖ ਰੁਪਏ ਦਾ ਔਨ ਰੋਡ ਪੈਂਦਾ। हम तो देखते ही नहीं शीलू बिना ਮੈਚ। ਬਿਲਕੁਲ। ਰਾਮ ਰਾਮ ਬਾਈ ਬਲਜਿੰਦਰ ਬਾਈ, ਰਾਮ ਰਾਮ, ਕੀ ਹਾਲ ਚਾਲ ਨੇ? ਤੇ ਬਈ ਹੋਰ ਸੁਣਾਓ ਗੱਲਾਂ ਬਾਤਾਂ। ਐਤਵਾਰ ਦਾ ਦਿਨ ਆ, ਫਿਰ ਕਿਹੜਾ ਕਿਹੜਾ ਕੰਮ ਕਾਰ ਤੇ ਬੈਠਾ ਤੇ ਕਿਹੜਾ ਮੇਰੇ ਵਰਗੂ ਵਿਹਲਾ ਘਰੇ ਬੈਠਾ, ਕਿਉਂਕਿ ਬਈ ਕੰਮਕਾਰ ਭਰਾ ਐਵੇਂ ਦੇ ਵੀ ਹੁੰਦੇ ਆ ਜਿਹੜੇ ਮੈਂ ਕਹਿੰਦਾ ਐਤਵਾਰ ਵੀ ਯਾਰ ਸ਼ਿਫਟਾਂ ਲਾਉਂਦੇ, ਬਾਹਰਲੇ ਟੂਰਨਾਮੈਂਟ ਖੇਡਦੇ ਆ, ਸਭ ਕੁਝ ਕਰਦੇ ਆ। नहीं देखते भी जब शीलू नहीं खेलता तो अपना अपना बेस्ट प्लेयर होता है। ਬਿਲਕੁਲ ਬਿਲਕੁਲ ਬਾਈ, ਕੱਲਾ ਸ਼ੀਲੂ ਨਹੀਂ ਹੋ ਗਿਆ ਬਾਈ, ਹਰ ਇੱਕ ਹੁੰਦਾ ਵਾ ਕਿ ਉਹ ਟੂਰਨਾਮੈਂਟ ਦੇ ਵਿੱਚ ਸਾਡਾ ਉਹ ਪਲੇਅਰ ਖੇਡੇ, ਸਾਡਾ ਉਹ ਪਲੇਅਰ ਖੇਡੇ, ਜੱਗੂ ਖੇਡੇ, ਸੰਨੀ ਖੇਡੇ, ਸਾਰੇ ਪਲੇਅਰਾਂ ਦੀ ਯਾਰ ਆਪਣੀ ਆਪਣੀ ਪਸੰਦ ਹੁੰਦੀ ਹੈ। ਰਾਮ ਰਾਮ ਬਾਈ, ਰਾਮ ਰਾਮ, ਕੀ ਹਾਲ ਚਾਲ ਨੇ? ਯਾਰ ਡੋਗੀ ਸਾਡਾ ਬਹੁਤ ਭੌਂਕਦਾ।
ਤੇ ਹੋਰ ਸੁਣਾਓ ਬਾਈ, ਕੀ ਹਾਲ ਚਾਲ ਨੇ? 11 ਜਾਣੇ ਜੁੜ ਗਏ ਤੇ ਆਪਾਂ ਅੱਜ ਕਹਿੰਦੇ ਐਤਵਾਰ ਦਾ ਦਿਨ ਸੀ, ਵਿਹਲੇ ਬੈਠੇ ਸੀ, ਅਪਡੇਟ ਕੋਈ ਹੈ ਨਹੀਂ ਸੀ, ਤੇ ਫਿਰ ਸੋਚਿਆ ਆਪਾਂ ਕੋਈ ਨਾ ਕੋਈ ਭਰਾਵਾਂ ਨਾਲ ਗੱਲਬਾਤ ਕਰ ਲਈਏ। ਭਰਾਵਾਂ ਨੇ ਕਹਿਣਾ ਪਤਾ ਨਹੀਂ ਕਿੱਥੇ ਅਲੋਪ ਹੋ ਗਿਆ, ਪਰ ਬਾਈ ਤੁਹਾਡੇ ਦਿਲਾਂ ਦੇ ਵਿੱਚ ਆ, ਤੁਸੀਂ ਮੈਨੂੰ ਪਿਆਰ ਕਰਦੇ ਆ। ਤੇ 10K ਵੀ ਕਹਿੰਦੇ ਆਪਣੇ ਸਬਸਕ੍ਰਾਈਬ ਹੋਣ ਵਾਲੇ, ਤੇ ਜਿਹੜੇ ਭਰਾਵਾਂ ਨੇ ਆਪ ਨੂੰ ਸਬਸਕ੍ਰਾਈਬ ਨਹੀਂ ਕੀਤਾ ਬਾਈ, ਜਲਦੀ ਜਲਦੀ ਸਬਸਕ੍ਰਾਈਬ ਕਰ ਲਓ। ਤੇ 10K ਐਤਕੀਂ ਇੰਨੀ ਲੇਟ ਹੋ ਗਿਆ ਬਾਈ, ਲਗਾਤਾਰ ਮੈਂ ਕਹਿੰਦਾ ਸਬਸਕ੍ਰਾਈਬਰ ਡਾਊਨ ਜਾ ਰਿਹਾ, ਪਰ ਸਬਸਕ੍ਰਾਈਬ ਵੱਧਦੇ ਨਹੀਂ ਪਏ। ਤੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਜਿਹੜੀ ਕਿਸੇ ਦੀ ਗਲਤੀ ਹੁੰਦੀ ਆ ਬਾਈ, ਉਹਦੀਆਂ ਆਪਾਂ ਗਲਤੀਆਂ ਕੱਢਦੇ ਆ, ਉਹਦਾ ਆਪ ਨੂੰ ਕਿਸੇ ਦਾ ਡਰ ਨਹੀਂ ਬਾਈ। ਉਹ ਮੈਂ ਕਹਿੰਦਾ ਆਪਾਂ ਧੱਕ ਪਾਈ ਰੱਖੀ ਦੀ ਆ, ਜਿਹੜੇ ਬੰਦੇ ਦੀ ਗਲਤੀ ਹੁੰਦੀ ਆ ਉਹਦੀ ਆਪ ਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਬਾਈ ਜ਼ਰੂਰੀ ਆ ਕਬੱਡੀ ਦੇ ਵਿੱਚ ਜਿਹੜਾ ਬੰਦਾ ਇੱਕ ਹਰ ਟਾਈਮ ਕਹਿ ਦੇ ਬਾਈ ਕਬੱਡੀ ਸਹੀ ਆ, ਕਬੱਡੀ ਦੇ ਵਿੱਚ ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਬਾਈ ਆ ਪਿੱਛੋਂ ਜੇ ਬੱਛੋਆਣੇ ਦੀ ਟੀਮ ਦਾ ਵੀ ਇੱਕ ਰੌਲਾ ਪਿਆ ਹੋਇਆ ਸੀ। ਹੈਲੋ ਸੈਂਡੀ ਬਾਈ, ਕੀ ਹਾਲ ਚਾਲ ਨੇ? ਤੇ ਬਾਈ ਬੱਛੋਆਣੇ ਦਾ ਵੀ ਇੱਕ ਟੀਮ ਨੂੰ ਸਕਰੈਚ ਕੀਤਾ ਸੀ, ਰੱਤੇ ਖੇੜੇ ਦੀ ਟੀਮ ਨੂੰ ਜਿਤਾਇਆ ਸੀ, ਉਹ ਵੀ ਬੜਾ ਮੈਂ ਕਹਿੰਦਾ ਯਾਰ ਕਮੇਟੀ ਵਾਲੇ ਫਿਰ ਟੂਰਨਾਮੈਂਟ ਕਰਵਾਉਂਦੇ ਕਿਉਂ ਆ? ਜੇ ਟੂਰਨਾਮੈਂਟ ਕਰਵਾਉਣਾ ਤਾਂ ਚੰਗੀ ਤਰ੍ਹਾਂ ਟੂਰਨਾਮੈਂਟ ਕਰਾਓ। ਜੇ ਆਪਾਂ ਕਿਸੇ ਟੀਮ ਨੂੰ ਜਿਤਾਉਣਾ ਹੀ ਜਿਤਾਉਣਾ, ਦਿਲ ਦੇ ਵਿੱਚ ਰੀਝ ਹੈ ਕਿ ਆਹ ਵਾਲੀ ਟੂਰਨਾਮੈਂਟ ਦੇ ਵਿੱਚੋਂ ਆਹ ਟੀਮ ਜਿੱਤੇ, ਫਿਰ ਟੂਰਨਾਮੈਂਟ ਕਰਾਉਣ ਦਾ ਕੋਈ ਫਾਇਦਾ ਨਹੀਂ ਬਾਈ। ਫਿਰ ਤਾਂ ਐਵੇਂ ਪਲੇਅਰਾਂ 'ਤੇ ਪੈਸੇ ਲਾਣੇ ਆ, ਇਦੂੰ ਵਧੀਆ ਐਂ ਕਰੋ ਉਹਨਾਂ ਦੇ ਘਰੇ ਜਾਓ। ਟੂਰਨਾਮੈਂਟ ਕਮੇਟੀ ਨੂੰ ਬੇਨਤੀ ਆ ਕਿ ਉਹਨਾਂ ਦੇ ਜਿੰਨਾ ਪਹਿਲਾ ਇਨਾਮ ਰੱਖਿਆ ਵਾ, ਉਹ ਪਹਿਲਾ ਇਨਾਮ ਉਹਨਾਂ ਦੇ ਘਰੇ ਪਹੁੰਚਾ ਦਿਓ ਤੇ ਬੈਸਟਾਂ ਵਾਲੇ ਵੀ ਉਹਨਾਂ ਨੂੰ ਦੇ ਦਿਓ। नवी भाई, मैच देखने का मजा ही नहीं आ रहा बिना शीलू ਤੋਂ, बता दे भाई शीलू को खेलेगा? ਹਾਂ ਬਾਈ, ਪੰਜਾਬ ਦੇ ਦੋ ਟੂਰਨਾਮੈਂਟ ਦੇ ਉਮੀਦ ਆ ਕੱਲ। ਇੱਕ ਤਾਂ 1 ਅਪ੍ਰੈਲ ਨੂੰ ਜਿਹੜਾ ਟੂਰਨਾਮੈਂਟ ਹੋਣਾ ਲੰਡੇ ਵਾਲਾ, ਉਹਦੇ ਵਿੱਚ ਸ਼ੀਲੂ ਖੇਡ ਸਕਦਾ ਬਾਈ। ਤੇ ਦੂਜਾ ਟੂਰਨਾਮੈਂਟ ਹੈਗਾ ਬਾਈ ਭੁਲੱਥ ਵਾਲਾ, ਜਿਹਦੇ ਵਿੱਚ 101%, 200% ਹੀ ਲਾ ਲਓ ਯਾਰ ਸ਼ੀਲੂ ਨੇ ਖੇਡਣਾ, ਕਿਉਂਕਿ ਭੁਲੱਥ ਦੀ ਟੀਮ ਵੱਲੋਂ ਖੇਡੂਗਾ ਉਹ। ਤੇ ਬਾਈ ਹਰ ਇੱਕ ਨੂੰ ਇੰਤਜ਼ਾਰ ਹੁੰਦਾ, ਕਿਉਂਕਿ ਮੈਚ ਦੇ ਵਿੱਚ ਯਾਰ ਜਦੋਂ ਨਾ ਸਿਰਾ ਹੋਵੇ, ਐਂਡ ਹੋਵੇ, ਉਦੋਂ ਸਵਾਦ ਆਉਂਦਾ ਬਾਈ। ਤੇ ਸੈਂਡੀ ਬ్రో, ਕੀ ਹਾਲ ਚਾਲ ਨੇ? ਹੋਰ ਸਭ ਠੀਕ ਠਾਕ? ਕਿਸੇ ਤੋਂ ਨਹੀਂ ਡਰਨਾ ਚਾਹੀਦਾ ਬਾਈ ਜੀ, ਇੱਕ ਵਾਰੀ ਜੰਮਿਆ ਇੱਕ ਵਾਰੀ ਮਰਨਾ, ਸਦਾ ਸੱਚ ਬੋਲੋ। ਬਿਲਕੁਲ ਬਿਲਕੁਲ ਬਾਈ, ਉੱਥੇ ਸ਼ੀਲੂ ਵੀ ਗਲਤ ਹੋਵੇ ਨਾ ਬਾਈ, ਆਪਾਂ ਉਹਦੇ ਖਿਲਾਫ ਬੋਲਣ ਲੱਗੇ ਵੀ ਨਾ ਡਰੀਏ। ਸਿੱਧਾ ਹਿਸਾਬ ਕਹਿ ਦਈਏ ਆਪਾਂ, ਜਿਹੜੇ ਸ਼ੀਲੂ ਨੂੰ ਪਿਆਰ ਕਰਦੇ ਆ, ਜੇ ਸ਼ੀਲੂ ਗਲਤੀ ਕਰੂਗਾ ਬਾਈ, ਆਪਾਂ ਸ਼ੀਲੂ ਵੀ ਨਹੀਂ ਬਖਸ਼ਦੇ। ਜਿੱਥੇ ਸੱਚਾ ਵਾ, ਜਿੱਥੇ ਉਹਦੇ ਨਾਲ ਧੱਕਾ ਹੁੰਦਾ ਜਾਂ ਕਿਸੇ ਪਲੇਅਰ ਨਾਲ ਧੱਕਾ ਹੁੰਦਾ, ਉੱਥੇ ਆਪਾਂ ਹਿੱਕ ਠੋਕ ਕੇ ਬੋਲਦੇ ਆ ਬਾਈ। ਫਿਰ ਆਪਾਂ ਨੂੰ ਕਿਸੇ ਦੀ ਕੋਈ ਡਰ, ਕੋਈ ਭੈ ਨਹੀਂ, ਕੋਈ ਖੌਫ ਨਹੀਂ ਯਾਰ। ਫਿਰ ਤਾਂ ਬਾਈ ਫਿਰ ਫਾਇਦਾ ਕੀ? ਫਿਰ ਤਾਂ ਚੈਨਲ ਡਿਲੀਟ ਕਰਕੇ ਜੇ ਆਪਾਂ ਲੇਲੇ ਪੇਪੇ ਹੀ ਕਰਨੇ ਆ ਬਾਈ, ਉਸ ਟਾਈਮ ਉਹਦੇ ਕਰੀ ਜਾਈਏ, ਉਹਦੇ ਕਰੀ ਜਾਈਏ, ਫੇਰ ਨਹੀਂ ਸਵਾਦ ਆਉਂਦਾ। ਕਈ ਭਰਾ ਹੈਗੇ ਆ ਯੂਟਿਊਬਰ ਬੈਠੇ ਆ, ਸਿਰਫ ਲੇਲੇ ਪੇਪੇ ਕਰਨੇ, ਉਹ ਬਾਈ ਆਪ ਨੂੰ ਨਹੀਂ ਆਉਂਦਾ। ਆਪ ਨੂੰ ਤਾਂ ਕੋਈ ਫੋਲੋ ਕਰੇ, ਸਬਸਕ੍ਰਾਈਬ ਕਰੇ, ਉਹਦੇ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ।
ਕਿਉਂਕਿ ਬਾਈ ਆਪ ਨੂੰ ਕਿਹੜਾ ਯਾਰ YouTube ਸਦਾ ਲਈ ਰੋਟੀ ਦਿੰਦਾ? ਕੀ ਆ, ਕੋਈ ਥੋੜ੍ਹੇ ਮੋਟੇ ਪੈਸੇ ਆ ਜਾਂਦੇ, ਉਹਦੇ ਨਾਲ ਢਿੱਡ ਤਾਂ ਭਰਦਾ ਨਹੀਂ ਬਾਈ। ਉਹ ਤਾਂ ਮੈਂ ਕਹਿੰਦਾ ਕਮਾਵਾਂਗੇ ਤਾਂ ਖਾਵਾਂਗੇ, ਪਰ ਜਿਹੜੇ ਭਰਾਵਾਂ ਦੀ ਰੋਜੀ ਰੋਟੀ ਇਹਦੇ ਤੋਂ ਚੱਲਦੀ ਆ, ਉਹਨਾਂ ਨੇ ਤਾਂ ਬਾਈ ਇਸ ਚੀਜ਼ ਤੇ ਬੋਲਣਾ ਹੀ ਨਹੀਂ। ਜੇ ਕੋਈ ਬੋਲਦਾ ਤਾਂ ਸਵੇਰੇ ਉੱਠ ਕੇ ਕਹਿਣਗੇ, ਯਾਰ ਇੱਕ ਭਰਾ ਨੇ ਬੜਾ ਗਲਤ ਬੋਲਿਆ। ਬਈ ਜਿਹੜਾ ਗਲਤ ਆ ਤਾਂ ਗਲਤ ਨੂੰ ਕਹਿਣਾ ਸਿੱਖੋ ਨਾ ਯਾਰ, ਗਲਤ ਨੂੰ ਗਲਤ ਕਹਿਣਾ ਸਿੱਖੋ। ਐਵੇਂ ਲੇਲੇ ਪੇਪੇ ਕਰੀ ਜਾਂਦੇ, ਨਹੀਂ ਭਰਾ ਐ ਨਫ਼ਰਤਾਂ ਫੈਲਾਉਂਦਾ। ਬਈ ਨਫ਼ਰਤਾਂ ਨਹੀਂ, ਜਿਹੜੀ ਲੋਕਾਂ ਦੇ ਦਿਲਾਂ ਦੇ ਵਿੱਚ ਨਫ਼ਰਤਾਂ ਫੈਲਦੀ, ਹਜ਼ਾਰਾਂ ਲੋਕ ਉਹ ਲਾਈਵ ਨੂੰ ਦੇਖਦੇ ਹੁੰਦੇ ਤੇ ਉਹਨਾਂ ਦੇ ਵਿੱਚ ਯਾਰ ਕੀ ਕੁਛ ਚੱਲਦਾ, ਉਹਨਾਂ ਦੇ ਵਿੱਚ ਤਾਂ ਯਾਰ ਨਫ਼ਰਤਾਂ ਹੀ ਫੈਲਦੀ ਪਈ ਆ। ਸੱਚ ਬੋਲਣ ਦਾ ਵੱਖਰਾ ਸਵਾਦ ਆ, ਰੋਟੀ ਮਾਲਕ ਦਿੰਦਾ। ਬਿਲਕੁਲ ਬਿਲਕੁਲ ਬਾਈ। दिया था साजी की टीम को जिताने का, ਉਹ ਕੋਈ ਨਿਬੜ ਗਿਆ ਬਾਈ, ਛੱਡੋ, ਹੋ ਗਿਆ ਖਤਮ। ਬੈਸਟ ਵੀ ਲੈ ਗਿਆ ਕੋਈ, ਕੋਈ ਵੀ ਜਿੱਤ ਗਿਆ ਹਾਰ ਗਿਆ ਕੋਈ ਫਰਕ ਨਹੀਂ, ਜਿਹੜਾ ਟੂਰਨਾਮੈਂਟ ਲੰਘ ਹੀ ਗਿਆ ਬਾਈ ਉਹਨੂੰ ਛੱਡ ਦਈਦਾ ਹੁੰਦਾ। ਐਵੇਂ ਇੱਕ ਦੋ ਗੱਲਾਂ ਪਿਛਲੀਆਂ ਲੰਘ ਗਈਆਂ ਜਿਹੜੇ ਬਾਈ, ਪੁਰਾਣੀਆਂ ਚੀਜ਼ਾਂ ਨੂੰ ਛੇੜਨ ਦਾ ਕੀ ਫਾਇਦਾ ਯਾਰ। ਜਿਹਨੂੰ ਕਹਿੰਦੇ ਰੱਬ ਨੇ ਬਾਂਹ ਫੜ ਲਈ, ਜਿਹਨੂੰ ਉਹ ਜਿਤਾ ਕੇ ਰਾਜੀ ਹੈ ਰੱਬ, ਉੱਥੇ ਮੈਂ ਕਹਿੰਦਾ ਸਾਰੇ ਪਲੇਅਰ ਇੱਕ ਪਾਸੇ ਹੋ ਜਾਣ, ਸਾਰੀ ਦੁਨੀਆ ਇੱਕ ਪਾਸੇ ਹੋ ਜਾਏ, ਉਹਨੂੰ ਨਹੀਂ ਹਰਾ ਸਕਦੀ। ਇਹੀ ਚੀਜ਼ ਹੁੰਦੀ ਆ। ਤੇ ਬਾਈ ਇਸ ਟਾਈਮ ਨਜ਼ਾਰਾ ਬਾਈ ਕਸ਼ਮੀਰ ਦਾ ਨਜ਼ਾਰਾ ਬਾਈ, ਮੈਂ ਕਹਿੰਦਾ ਸ਼ੀਲੂ ਵੀ ਇਸ ਟਾਈਮ ਜ਼ਿੰਦਗੀ ਦੇ ਨਜ਼ਾਰੇ ਲੈਂਦਾ ਪਿਆ। ਬਹੁਤ ਜ਼ਰੂਰੀ ਹੁੰਦਾ ਬਾਈ ਘੁੰਮਣਾ ਫਿਰਨਾ, ਦਿਲ ਦੇ ਵਿੱਚ ਬੜੀਆਂ ਰੀਝਾਂ ਹੁੰਦੀਆਂ ਯਾਰ, ਅਸੀਂ ਇੱਥੇ ਘੁੰਮਣ ਜਾਈਏ, ਅਸੀਂ ਇੱਥੇ ਘੁੰਮਣ ਜਾਈਏ। ਇਸ ਟਾਈਮ ਰੀਝਾਂ ਵੀ, ਦਿਲ ਦੀਆਂ ਖੁਆਇਸ਼ਾਂ ਵੀ ਸਾਰੀਆਂ ਪੂਰੀਆਂ ਕਰਨੀਆਂ ਚਾਹੀਦੀਆਂ। ਤੇ ਬਸ ਇਹੀ ਆ, ਬਾਹਰਲੇ ਟੂਰਨਾਮੈਂਟ ਸਟਾਰਟ ਹੋ ਗਏ, ਨਿਊਜ਼ੀਲੈਂਡ ਦੇ ਵੀ ਦੇਖੇ ਸੀ ਅੱਜ ਟੂਰਨਾਮੈਂਟ ਬਾਈ। ਅਜੇ ਪਰਥ ਵਾਲੇ ਟੂਰਨਾਮੈਂਟ ਦੇ ਵਿੱਚ ਪੂਰੀ ਧੱਕ ਪੈਣੀ ਆ, ਜਿੱਥੇ ਬਾਈ ਮੈਂ ਕਹਿੰਦਾ ਸਿਰਾ ਹੋ ਜਾਣਾ, ਜਿੱਥੇ ਐਂਡ ਹੋ ਜਾਣਾ ਬਾਈ। ਮੈਂ ਕਹਿੰਦਾ ਉੱਥੋਂ ਦੇ ਟੂਰਨਾਮੈਂਟ ਦੇ ਵਿੱਚ ਯਾਰ ਸਾਰੇ ਤਕੜੇ ਤੋਂ ਤਕੜੇ ਟੂਰਨਾਮੈਂਟ ਦੇ ਜਿਹੜੀਆਂ ਟੀਮਾਂ ਦੇ ਕਬੱਡੀ ਖਿਡਾਰੀ ਆ ਬਾਈ, ਐਂਡ ਆ ਯਾਰ। ਉੱਥੇ ਨਹੀਂ ਫਿਰ ਗੈਸ ਲਾ ਸਕਦੇ ਬਾਈ, ਪਤਾ ਹੀ ਨਹੀਂ ਕਿਹਨੇ ਕਿਹੜਾ ਸੱਪ ਕੱਢ ਦੇਣਾ। ਤੇ ਇੱਕ ਜਿਹੜਾ ਗੋਪੀ ਦਾ ਚੇਲਾ ਬਾਈ, ਗੋਪੀ ਫਰੰਦੀਪੁਰੀਆ ਦਾ ਚੇਲਾ, ਉਹ ਵੀ ਧੱਕ ਪਾਈ ਲਿਆਂਦਾ ਬਾਈ। ਪਹਿਲੀ ਵਾਰ ਕਹਿੰਦੇ ਨਿਊਜ਼ੀਲੈਂਡ ਖੇਡਣ ਗਿਆ ਤੇ ਇਸ ਟਾਈਮ ਐਂਡ ਕਰਾਈ ਜਾਂਦਾ। ਤੇ ਵਧੀਆ ਗੱਲ ਆ, ਨਵੇਂ ਪਲੇਅਰ ਜਦੋਂ ਉੱਠਦੇ ਆ ਬਾਈ, ਫਿਰ ਪੁਰਾਣਿਆਂ ਨੂੰ ਵੀ ਜੋਸ਼ ਜਿਹਾ ਆਉਂਦਾ ਬਾਈ, ਨਵਾਂ ਪਲੇਅਰ ਆ ਬੜਾ ਜੋਸ਼ ਦੇ ਨਾਲ ਖੇਡਦਾ। ਤੁਹਾਡਾ ਫੇਵਰਟ ਕਲਰ? ਫੇਵਰਟ ਕਲਰ ਕਾਹਦਾ ਹੁੰਦਾ ਬਈ ਯਾਰ? ਇਹ ਕੁੜੀਆਂ ਦੇ ਫੇਵਰਟ ਵਗੈਰਾ ਕਲਰ ਹੁੰਦੇ ਆ, ਆਪਣੇ ਫੇਵਰਟ ਕਾਹਦਾ ਹੁੰਦਾ? ਜਿਹੜਾ ਮਰਜ਼ੀ ਟੀ-ਸ਼ਰਟ ਪਾ ਲਈਏ, ਜਿਹੜਾ ਮਰਜ਼ੀ, ਆਪਾਂ ਕਿਹੜਾ ਕੋਈ ਮੈਚਿੰਗ ਕਰਕੇ ਪਾਣੀ ਆ। ਉਹ ਕੁੜੀਆਂ ਨੂੰ ਤਾਂ ਟੈਨਸ਼ਨ ਹੁੰਦੀ ਆ, ਭਰਾਵਾ ਆਹ ਵਾਲਾ ਕਲਰ ਪਾਵਾਂਗੇ, ਇਹਦੇ ਨਾਲ ਆਈਬ੍ਰੋ ਆਹ ਲਾਣੀ ਆ, ਉਹ ਲਾਣੀ ਆ। ਛੱਡੋ ਯਾਰ।
ਏਕਮ ਸਿਰਾ ਬਾਈ, ਬਿਲਕੁਲ ਬਿਲਕੁਲ ਬਾਈ, ਏਕਮ ਸਿਰਾ ਯਾਰ, ਮੁੰਡਾ ਨੌਜਵਾਨ ਉੱਠਿਆ ਵਾ, ਉਸ ਭਰਾ ਨੂੰ ਵੀ ਹੌਸਲਾ ਦੇਣਾ ਚਾਹੀਦਾ ਹਰ ਵਾਰੀ ਕੋਈ। ਮੈਂ ਕਹਿੰਦਾ ਜਦੋਂ ਤਗੜੇ ਪਲੇਅਰ ਨੂੰ ਤਾਂ ਆਪਾਂ ਹੌਸਲਾ ਦਿੰਦੇ ਦਿੰਦੇ ਆ, ਜਦੋਂ ਨੋਰਮਲ ਜੇ ਘਰੋਂ ਉੱਠ ਕੇ ਪਲੇਅਰ ਯਾਰ ਮੈਂ ਕਹਿੰਦਾ ਤਾਂਹ ਤੱਕ ਜਾਵੇ, ਉਹ ਭਰਾ ਨੂੰ ਹੌਸਲੇ ਦੀ ਬਹੁਤ ਲੋੜ ਹੁੰਦੀ ਹੈ। ਉਹ ਹੌਸਲਾ ਕੌਣ ਹੁੰਦਾ? ਤੁਸੀਂ ਭਰਾ, ਤੁਸੀਂ ਭਰਾ ਮੈਂ ਕਹਿੰਦਾ ਉਹ ਹੌਸਲਾ ਹੁੰਦਾ। ਤੇ ਤੁਸੀਂ ਉਹ ਭਰਾਵਾਂ ਨੂੰ ਹੌਸਲੇ ਦਿੰਦੇ ਰਿਹਾ ਕਰੋ। ਤੇ ਜਿੱਥੇ ਇੱਕ ਚੀਜ਼ ਯਾਦ ਜ਼ਰੂਰ ਰੱਖਿਓ ਬਾਈ, ਜਿੱਥੇ ਆਪਾਂ ਤਕੜੇ ਪਲੇਅਰਾਂ ਦੇ ਮਗਰ ਲੱਗ ਲੱਗ ਕੇ ਬਈ ਮੈਂ ਸ਼ੀਲੂ ਨਾਲ ਫੋਟੋ ਕਰਾਣੀ, ਮੈਂ ਸੰਨੀ ਨਾਲ ਕਰਾਣੀ, ਮੈਂ ਜੱਗਾ ਚਿੱਟੀ ਨਾਲ ਕਰਾਣੀ, ਉੱਥੇ ਬਾਈ ਮੈਂ ਇੱਕ ਬੇਨਤੀ ਕਰਦਾ, ਇਹਨਾਂ ਭਰਾਵਾਂ ਦੇ ਨਾਲ ਫੋਟੋ ਵੀ ਜ਼ਰੂਰ ਕਰਾਇਆ ਕਰੋ। ਜਿਵੇਂ ਏਕਮ ਹੋ ਗਿਆ, ਨਵੇਂ ਉੱਠਦੇ ਉੱਭਰਦੇ ਚਿਹਰੇ ਯਾਰ, ਇਹਨਾਂ ਨਾਲ ਫੋਟੋ ਜ਼ਰੂਰ ਕਰਾਇਆ ਕਰੋ, ਕਿਉਂਕਿ ਬਈ ਇੱਕ ਦਿਨ ਇਹੀ ਮੈਂ ਕਹਿੰਦਾ ਕਬੱਡੀ ਦੇ ਵਿੱਚ ਧੱਕ ਪਾਉਣਗੇ ਜੇ ਤੁਸੀਂ ਇਸੇ ਤਰ੍ਹਾਂ ਹੌਸਲਾ ਦਿੰਦੇ ਰਹੇ। ਕਿਉਂਕਿ ਮੈਨੂੰ ਵੀ ਪਤਾ ਇੱਥੇ ਬਈ ਟੂਰਨਾਮੈਂਟ ਹੁੰਦਾ ਤਾਂ ਤਕੜੇ ਪਲੇਅਰਾਂ ਦੇ ਮਗਰ ਮੈਂ ਕਹਿੰਦਾ 500 ਮੁੰਡਾ ਤੁਰਿਆ ਜਾਂਦਾ ਹੁੰਦਾ, ਪਰ ਜਿਹੜਾ ਨੋਰਮਲ ਜਿਹਾ ਪਲੇਅਰ ਉਹ ਪਾਸੇ ਜੇ ਖੜ੍ਹ ਜਾਂਦਾ, ਬਈ ਮੈਨੂੰ ਬੁਲਾਉਂਦਾ ਹੀ ਕੋਈ ਨਹੀਂ। ਤਾਂ ਉਹਨਾਂ ਦਾ ਹੌਸਲਾ ਵੀ ਬਣਿਆ ਕਰੋ, ਉਹਨੂੰ ਵੀ ਮਾਣ ਹੋਵੇ ਯਾਰ ਮੇਰੇ ਨਾਲ ਅੱਜ ਭਰਾ ਨੇ ਮੈਨੂੰ ਕਿਹਾ ਬਈ ਮੇਰੇ ਨਾਲ ਫੋਟੋ ਕਰਾ ਕੇ ਜਾ। ਨਵੇਂ ਵੀ ਇੱਕ ਦਿਨ ਤਕੜੇ ਬਣਨਗੇ। ਬਿਲਕੁਲ ਬਾਈ, ਨਵਿਆਂ ਨੂੰ ਜਿੰਨਾ ਹੌਸਲਾ ਮਿਲੂਗਾ, ਜਿੰਨੇ ਉਹਨਾਂ ਦੇ ਸਪਾਂਸਰ ਕਰਨ ਵਾਲੇ ਟੀਮਾਂ ਉਹਨਾਂ ਨੂੰ ਹੌਸਲਾ ਦੇਣਗੇ, ਉਨੇ ਹੀ ਤਕੜੇ ਬਣਨਗੇ ਬਾਈ। ਬਸ ਇਹ ਹੁੰਦਾ ਕਈ ਵਾਰ ਕਿਸੇ ਪਲੇਅਰ ਦੇ ਨਾਲ ਖਾਰ ਖੇਡੀ ਜਾਂਦੀ ਹੈ, ਖਾਰ ਕੀਤੀ ਜਾਂਦੀ ਹੈ ਬਾਈ, ਉਦੋਂ ਫਿਰ ਪਲੇਅਰ ਦਾ ਦਿਲ ਜਿਹਾ ਟੁੱਟ ਜਾਂਦਾ ਬਾਈ। ਤੇ ਇਹੀ ਆ। ਬਾਕੀ ਹੋਰ ਸੁਣਾਓ ਬਾਈ, ਐਤਵਾਰ ਦਾ ਦਿਨ ਆ ਤੇ ਕੀ ਕੁਛ ਕਰਦੇ ਫਿਰਦੇ ਆ, ਕੀ ਕਰਦੇ ਫਿਰਦੇ ਆ? ਤੇ ਨਿਊਜ਼ੀਲੈਂਡ ਦਾ ਟੂਰਨਾਮੈਂਟ ਕਿਹਨੇ ਕਿਹਨੇ ਦੇਖਿਆ ਬਾਈ? ਤੁਸੀਂ ਕਿੰਨੇ ਸਾਲ ਕੇ ਹੋ? ਬਾਬਿਓ ਮੇਰੀ ਉਮਰ ਬਹੁਤ ਜ਼ਿਆਦਾ ਯਾਰ, ਦਾੜ੍ਹੀ ਦੂੜੀ ਤਾਂ ਦੇਖ ਲਓ ਬਾਈ, ਕਾਫੀ ਉਮਰ ਹੈਗੀ ਆ ਆਪਣੀ। ਉਮਰ ਹੈਗੀ ਆ 30 ਕੁ ਦੇ ਨੇੜੇ ਤੇੜੇ ਤਾਂ ਹੈਗੀ ਆ ਬਾਈ। ਉਮਰਾਂ ਤਾਂ ਲੰਘ ਗਈਆਂ ਬਾਈ, ਪਤਾ ਹੀ ਕੋਈ ਨਹੀਂ ਕਦੋਂ ਪਟਾਕਾ ਪੈ ਜੇ। ਵਧੀਆ ਯਾਰ, ਜ਼ਿੰਦਗੀ ਛੋਟੀ ਜਿਹੀ ਹੋਣੀ ਚਾਹੀਦੀ ਆ, ਜਲਦੀ ਬੰਦਾ ਆਵੇ ਤੇ ਜਲਦੀ ਜਾਵੇ। ਐਵੇਂ ਨਵੀਂ ਜ਼ਿੰਦਗੀ ਦੇ ਵੀ ਨਜ਼ਾਰੇ ਲੈਣੇ ਚਾਹੀਦੇ। ਪਤਾ ਨਹੀਂ ਹੁਣ ਇਨਸਾਨ ਦੇ ਰੂਪ 'ਚ ਆਉਣਾ ਜਾਂ ਕੀ ਰੂਪ 'ਚ ਆਉਣਾ, ਇਹ ਵੀ ਕੋਈ ਨਹੀਂ ਪਤਾ। ਬਿਲਕੁਲ ਹੌਸਲੇ ਦੀ ਖੇਡ ਆ ਬਾਈ, ਜਿਹਦੇ ਵਿੱਚ ਹੌਸਲਾ ਜੋਸ਼ ਹੈ ਉਹ ਪਲੇਅਰਾਂ ਦੀ ਜ਼ਿੰਦਗੀ ਹੈ ਬਾਈ। ਜਿਹੜਾ ਡਰ ਕੇ ਖੇਡਿਆ ਤੇ ਉਹਦਾ ਖੇਡਣ ਦਾ ਕੀ ਸਵਾਦ ਯਾਰ। ਕਿਉਂਕਿ ਕਈ ਪਲੇਅਰ ਦੇਖਿਆ ਡਰ ਕੇ ਵੀ ਬਹੁਤ ਖੇਡਦੇ ਆ, ਮੇਰੇ ਸੱਟ ਫੇਟ ਨਾ ਵੱਜ ਜੇ, ਉਹ ਨਾ ਹੋ ਜੇ, ਉਹ ਨਾ ਹੋ ਜੇ। ਬਾਈ ਹੌਸਲਾ ਵੀ ਬਹੁਤ ਜ਼ਰੂਰੀ ਆ ਤੇ ਜੋਸ਼ ਵੀ ਬਹੁਤ ਜ਼ਰੂਰੀ ਆ।
ਤੇ ਅੱਜ ਸੋਚਿਆ ਆਪਾਂ, ਆਪਣੇ 'ਚ ਵੀ ਜੋਸ਼ ਬੜਾ ਭਰਾਵਾ, ਬਾਹਲਾ ਜੋਸ਼ ਹੀ ਸਿਰਾ ਬਈ। ਬਸ ਇਹ ਆ ਕਦੇ ਇਸ ਲਾਈਨ ਦੇ ਵਿੱਚ ਪਈ ਨਹੀਂ। ਫੁਰਤੀਲੀਆਂ ਵੀ ਪੂਰੀਆਂ ਬਈ। ਕਈ ਕਹਿ ਦੇਣਗੇ ਕਬੱਡੀ ਖੇਡਦਾ ਹੋਵੇ ਤਾਂ ਸਲਾਹਾਂ ਦੇਵੇ ਬਈ, ਕਬੱਡੀ ਦੇਖਣ ਵਾਲਿਆਂ ਦੇ ਵਿੱਚ ਵੀ ਯਾਰ ਹੌਸਲਾ ਹੁੰਦਾ। ਹੁਣ ਹਰ ਇੱਕ ਤਾਂ ਕਬੱਡੀ ਦੇਖਦਾ ਨਹੀਂ ਇੱਥੇ, ਜੇ ਆਪਾਂ ਮੋਬਾਈਲ 'ਤੇ ਲਾਇਆ, ਟੀਵੀ 'ਤੇ ਲਾਇਆ, ਕਬੱਡੀ ਮੈਚ ਦੇਖਦੇ ਪਏ ਹਾਂ, ਪਰ ਹਰ ਇੱਕ ਦੀ ਪਸੰਦ ਨਹੀਂ ਹੁੰਦੀ ਬਈ ਕਬੱਡੀ ਦੇਖਣੀ ਦੇਖਣੀ। ਕਈਆਂ ਨੂੰ ਪਤਾ ਹੀ ਕੁਛ ਨਹੀਂ ਬਈ ਕਬੱਡੀ ਦਾ। ਤੇ ਬਾਕੀ ਬਈ ਟੂਰਨਾਮੈਂਟ ਆ ਹੁਣ ਇਸ ਟਾਈਮ ਦੋ ਕੁ ਰਹਿ ਗਏ, ਦੋ ਤਿੰਨ ਤਕੜੇ। ਬਾਕੀ ਹੁੰਦੇ ਤਾਂ ਡੇਲੀ ਆ ਟੂਰਨਾਮੈਂਟ, ਪਰ ਜਿਹੜੇ ਤਕੜੇ ਟੂਰਨਾਮੈਂਟ ਜਿਹਦੇ ਵਿੱਚ ਹਰ ਇੱਕ ਕਲੱਬਾਂ ਦੇ 'ਚ ਮੈਂ ਕਹਿੰਦਾ ਅੱਠ ਪਲੇਅਰ, ਅੱਠ ਦੇ ਅੱਠ ਹੀ ਮੈਂ ਸਾਂਢ ਹੁੰਦੇ ਆ, ਉਹ ਟੂਰਨਾਮੈਂਟ ਦੋ ਕੁ ਰਹਿ ਗਏ ਆ ਬਈ। ਤੇ ਚਲੋ ਦੋਸਤੋ, ਮਿਲਦੇ ਹਾਂ ਆਪਾਂ। ਜੇ ਅਪਡੇਟ ਕੋਈ ਆਉਂਦੀ ਆ ਤਾਂ ਜ਼ਰੂਰ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਵਾਂਗੇ। ਤੇ ਆਪਾਂ ਅਪਲੋਡ ਵੀ ਕੀਤੀ ਹੈ ਵੀਡੀਓ, ਉਹ ਵੀ ਜ਼ਰੂਰ ਦੇਖਿਓ। ਤੇ ਪਿੱਛੇ ਜੇ ਆਪਾਂ ਇੱਕ ਜਿਹੜੇ ਭਰਾ ਦੇ ਨਾਲ ਧੱਕਾ ਹੋਇਆ ਸੀ, ਅਮਨ ਹਰਿਆਣੇ ਵਾਲੇ ਦੇ, ਜਿਹੜੇ ਮੈਂ ਕਹਿੰਦਾ ਸੱਟ ਮਾਰਨ ਦੀ, ਚਲੋ ਰੇਡਰ ਨੇ ਜਾਫੀ ਨੇ ਇੱਕ ਦੂਜੇ ਦੇ ਸੱਟ ਮਾਰਨ ਦੀ ਸੋਚ ਨਹੀਂ ਸੀ, ਪਰ ਜੇ ਸੱਟ ਲੱਗ ਜਾਂਦੀ, ਦਾਅ ਤਾਂ ਅਕਸਰ ਵੀਰੇ ਰਾਮ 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 ਰਾਮ, ਜਿਹੜਾ ਦਾਅ ਮਾਰਿਆ ਸੀ ਬਹੁਤ ਮਾੜਾ ਦਾਅ ਸੀ ਬਾਈ। ਜਦੋਂ ਬੰਦੇ ਦੀ ਆਹ ਚੀਜ਼ਾਂ ਟੁੱਟ ਜਾਣ ਨਾ, ਤੇ ਉਦੋਂ ਮੈਂ ਕਹਿੰਦਾ ਬੰਦਾ ਖਤਮ ਹੋ ਜਾਂਦਾ। ਇਹ ਚੀਜ਼ਾਂ ਦੇ ਨਾਲ ਬੰਦੇ ਦੀ ਜਾਨ ਚਲੀ ਜਾਂਦੀ ਹੈ ਬਾਈ। ਤਾਂ ਜ਼ਰੂਰ ਚਲੋ ਜਿੰਨੀ ਕੁ ਸਫਾਈ ਆਪਾਂ ਉਸ ਵੀਡੀਓ ਦੇ ਵਿੱਚ ਦੇਣੀ ਸੀ ਜ਼ਰੂਰ ਦਿੱਤੀ ਆ। ਤੇ ਭਰਾਵਾਂ ਨੇ ਬੜੇ ਪਿਆਰ ਦੇ ਨਾਲ ਕਮੈਂਟ ਕੀਤੇ, ਬਹੁਤ ਵਧੀਆ ਆਪਣੇ ਵਿਚਾਰ ਦਿੱਤੇ। ਤਾਂ ਜੋ ਗਲਤ ਸੀ ਲੋਕਾਂ ਨੇ ਗਲਤ ਕਿਹਾ। ਪੰਜਾਬੀ ਖਿਲਾੜੀਆਂ ਨੂੰ ਵੀ ਹੌਸਲਾ ਜ਼ਰੂਰ ਕਰਿਆ ਕਰੋ ਜਦੋਂ, ਪੰਜਾਬੀ ਖਿਲਾੜੀਆਂ ਨੂੰ ਵੀ ਹੌਸਲਾ ਜ਼ਰੂਰ ਦਿਆ ਕਰੋ ਜਦੋਂ। ਓਕੇ ਓਕੇ ਬਈ, ਮੈਂ ਜ਼ਰੂਰ ਦਿੰਦਾ ਵਾਂ। ਮੈਂ ਜਿਹੜੇ ਭਰਾ ਉੱਥੇ ਟੂਰਨਾਮੈਂਟ ਦੇਖਣ ਜਾਂਦੇ ਉਹਨਾਂ ਨੂੰ ਵੀ ਕਹਿੰਦਾ ਬਈ, ਕੋਈ ਵੀ ਪਲੇਅਰ ਹੋਵੇ, ਛੋਟਾ ਪਲੇਅਰ ਹੋਵੇ, ਜਿਹਨੇ ਚੰਗੀ ਪ੍ਰਦਰਸ਼ਨ ਕੀਤਾ ਹੋਵੇ, ਉਹਦੇ ਕੋਲ ਵੀ ਜਾ ਕੇ ਇੱਕ ਅੱਧੀ ਸੈਲਫੀ ਲੈ ਲਿਆ ਕਰੋ ਬਾਈ, ਬਹੁਤ ਜ਼ਰੂਰੀ ਹੈ। ਤੇ ਸ਼ੀਲੂ ਖੇਡੂਗਾ ਬਾਈ ਸ਼ਾਇਦ ਜਾਂ ਤਾਂ ਲੰਡੇਕੇ ਵਾਲਾ ਟੂਰਨਾਮੈਂਟ, ਨਹੀਂ ਤਾਂ ਭੁਲੱਥ ਵਾਲਾ ਟੂਰਨਾਮੈਂਟ ਤੇ ਖੇਡੂਗਾ ਹੀ ਖੇਡੂਗਾ। ਤੇ ਚਲੋ ਦੋਸਤੋ, ਮਿਲਦੇ ਹਾਂ, ਜ਼ਿੰਦਗੀ ਰਹੀ ਤਾਂ ਫੇਰ ਮਿਲਾਂਗੇ, ਨਹੀਂ ਤਾਂ ਫਿਰ ਰੱਬ ਰਾਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।